ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਉੱਪਲ ਫਰਮ ਐਡੀ ਵਾਲੀ ਕੁੜੀ, ਟਰੈਕਟਰ ਵਾਲੀ ਕੁੜੀ ਨੇ ਸਮਝੌਤਾ ਕੀਤਾ ਹੈ, ਉਹਦੇ ਪ੍ਰਤੀ ਅੱਜ ਛੋਟੀ ਜਿਹੀ ਮੈਂ ਇੱਕ ਵਿਚਾਰ ਸਭ ਦੇ ਸਨਮੁਖ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ। ਉਹ ਕੁੜੀ ਨੇ ਤੇ ਮੁੰਡੇ ਵਾਲੇ ਪਰਿਵਾਰ ਨੇ ਘਰ ਵਿੱਚ ਬਹਿ ਕੇ ਸਮਝੌਤਾ ਕਰਾ ਲਿਆ, ਯਾਨੀ ਕਿ ਸਮਝੌਤਾ ਕਰ ਲਿਆ, ਕੰਪਰੋਮਾਈਜ਼ ਕਰ ਲਿਆ। ਸਮਝੌਤਾ ਕਰਾਉਣ ਵਾਲੇ ਹੈਗੇ ਨੇ ਸਾਡੇ ਸਿੱਖ ਲਾਣੇ ਵਿੱਚੋਂ ਜਿਹੜੇ ਟੁੱਕੜ ਬੋਚ ਕਹਿ ਲਈਏ ਜਾਂ ਇਹੋ ਜਿਹੇ ਮਸਲੇ ਲੱਭਦੇ ਫਿਰਦੇ ਹੁੰਦੇ ਆ। ਸਮਝੌਤਾ ਤਾਂ ਹੋ ਗਿਆ, ਉਹਨਾਂ ਦੀ ਆਪਣੀ ਗੱਲਬਾਤ ਸੀ, ਸਾਨੂੰ ਕੋਈ ਲੈਣਾ ਦੇਣਾ ਹੋਣਾ ਨਹੀਂ ਚਾਹੀਦਾ। ਪਰ ਤੇ ਇਸ ਮਸਲੇ ਵਿੱਚ ਬਹੁਤ ਸਿਆਣੇ ਰਗੜੇ ਗਏ। ਉਹ ਕੌਣ ਨੇ? ਜਦੋਂ ਉਹ ਕੁੜੀ ਦੀ ਵੀਡੀਓ ਵਾਇਰਲ ਹੋਈ ਗੱਡੀ ਦੇ ਵਿੱਚ, ਤੁਹਾਨੂੰ ਪਤਾ ਉਸ ਮੁੰਡੇ ਨਾਲ, ਉਹ ਅਸ਼ਲੀਲ ਵੀਡੀਓ ਸੀ, ਤੇ ਕੁਝ ਬੇਵਕੂਫ ਚੈਨਲਾਂ ਵਾਲੇ, ਪੇਜਾਂ ਵਾਲੇ ਉਹ ਵੀਡੀਓ ਵਾਇਰਲ ਕਰ ਬੈਠੇ, ਤੇ ਉਹਨਾਂ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਪੇਜ ਤੇ ਚੈਨਲ ਕਹਿ ਲਈਏ ਬੈਨ ਕਰ ਦਿੱਤੇ ਗਏ, ਬੰਦ ਕਰ ਦਿੱਤੇ ਗਏ। ਇਹ ਉਹ ਲੋਕ ਨੇ, ਕੋਈ 20-30 ਹਜ਼ਾਰ ਕਮਾਉਂਦਾ ਸੀ ਘਰੇ ਬੈਠਾ, ਕੋਈ 50,000 ਕਮਾਉਣ ਵਾਲਾ ਹੋਊ, ਤੇ ਹੁਣ ਇਹ ਪਿੱਟਦੇ ਨੇ। ਅੱਜ 15 ਕੁ ਫੋਨ YouTube ਵਾਲਿਆਂ ਦੇ ਮੈਨੂੰ ਆਏ, ਕੁਝ ਪੇਜਾਂ ਵਾਲਿਆਂ ਦੇ ਆਏ, ਕਹਿੰਦੇ ਗਿਆਨੀ ਜੀ ਤੁਹਾਡਾ ਪੇਜ ਵੀ ਬੰਦ ਹੋ ਗਿਆ, ਤੁਹਾਡਾ ਚੈਨਲ ਵੀ ਬੰਦ ਹੋ ਗਿਆ। ਮੈਂ ਕਿਹਾ ਕਿਉਂ? ਕਹਿੰਦੇ ਸਾਡਾ ਹੋ ਗਿਆ। ਮੈਂ ਕਾਹਦੇ ਲਈ? ਕਹਿੰਦੇ ਅਸੀਂ ਉਹ ਜਿਹੜੀ ਟਰੈਕਟਰ ਵਾਲੀ ਕੁੜੀ ਸੀ ਉਹਦੀ ਵੀਡੀਓ ਵਾਇਰਲ ਕਰ ਬੈਠੇ। ਇੱਕ ਬੇਨਤੀ ਸੁਣਿਓ ਮੇਰੀ, ਮੈਂ ਅੱਜ ਤੱਕ ਆਪਣੇ ਚੈਨਲ ਤੇ ਜਾਂ ਪੇਜ ਤੇ ਔਰਤ ਪ੍ਰਤੀ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ, ਨਾ ਵਰਤ ਰਹੀ ਹੈ। ਆਪਣੇ ਚੈਨਲ ਤੇ ਮੈਂ ਕਿਸੇ ਦੀ ਇੰਟਰਵਿਊ ਨਹੀਂ ਪਾਈ ਅੱਜ ਤੱਕ। ਆਪਣੇ ਚੈਨਲ ਤੇ ਮੈਂ ਕਿਸੇ ਨੂੰ ਅੱਜ ਤੱਕ ਗਾਲ ਨਹੀਂ ਕੱਢੀ। ਆਪਣੇ ਚੈਨਲ ਤੇ ਜਾਂ ਪੇਜ ਤੇ ਮੈਂ ਅਸ਼ਲੀਲ ਵੀਡੀਓ ਕਿਸੇ ਦੀ ਨਾ ਵਾਇਰਲ ਕੀਤੀ ਹੈ, ਨਾ ਮੈਂ ਸ਼ੇਅਰ ਕੀਤੀ ਹੈ ਅੱਜ ਤੱਕ, ਤੇ ਨਾ ਹੀ ਮੈਂ ਕਰਨੀ ਹੈ। ਮੇਰੇ ਕੋਲੇ ਸੀਰੀਅਸ ਮੁੱਦੇ ਹੁੰਦੇ ਆ, ਹਿੱਕ ਠੋਕ ਕੇ ਅਸੀਂ ਗੱਲ ਕਰਦੇ ਹਾਂ। ਇਸ ਕੁੜੀ ਦੀ ਜਿਹੜੀ ਇਹ ਪ੍ਰੋਪਗੈਂਡੇ ਵਾਲੀ ਵੀਡੀਓ ਸੀ, ਜਿਹੜਾ ਮਸਲਾ ਸੀ, ਇਹ ਮੈਂ ਵੀਡੀਓ ਪਾਈ, ਪਰ ਮੈਂ ਬੈਲੈਂਸ ਰੱਖ ਕੇ ਗੱਲ ਕੀਤੀ ਸੀ ਵੀ ਤਾੜੀ ਇੱਕ ਹੱਥ ਨਾਲ ਨਹੀਂ, ਦੋਨਾਂ ਹੱਥਾਂ ਨਾਲ ਵੱਜਦੀ ਹੈ।
ਅੱਜ ਮੈਂ ਇਹ ਗੱਲ ਕਹਿਣ ਲੱਗਾ ਵੀ ਉਹ ਕੁੜੀ ਵੀ ਬਹੁਤੀ ਚੰਗੀ ਨਹੀਂ, ਮੁੰਡੇ ਨੇ ਤਾਂ ਗਲਤੀ ਕੀਤੀ ਕੀਤੀ, ਕੋਈ ਸ਼ੱਕ ਨਹੀਂ। ਮੈਰਿਜ ਤੋਂ ਪਹਿਲਾਂ ਤੁਸੀਂ ਇਹੋ ਜਿਹੀਆਂ ਕਰਤੂਤਾਂ ਕਰੋਗੇ, ਆਪਣੇ ਮਾਂ ਪਿਓ ਦਾ ਨਾਂ ਦੁਨੀਆ ਦੇ ਵਿੱਚ ਕਹਿ ਲਈਏ ਮਿੱਟੀ ਪਟਾਓਗੇ, ਤਾਂ ਤੁਹਾਡੇ ਵਰਗਾ ਬੇਵਕੂਫ ਕੋਈ ਨਹੀਂ ਹੋ ਸਕਦਾ। ਇਹ ਸੱਚਾਈ ਹੈ। ਸਾਡਾ ਕਲਚਰ, ਸਾਡਾ ਸੱਭਿਆਚਾਰ, ਸਾਡੇ ਸਿਧਾਂਤ, ਸਾਡੇ ਰੂਲ ਪ੍ਰਿੰਸੀਪਲ ਸਾਨੂੰ ਅਲਾਉ ਨਹੀਂ ਕਰਦੇ ਵੀ ਅਸੀਂ ਇਦਾਂ ਕਰੀਏ। ਪਰ ਜਿਨ੍ਹਾਂ ਨੇ ਝੱਗਾ ਚੌੜ ਕਰਾਇਆ, ਹੁਣ ਉਹ ਬਿਲਕਦੇ ਨੇ। ਕਈ ਤਾਂ ਉਹ ਬੇਵਕੂਫ ਨੇ, ਆਪਣਾ ਕੋਈ ਕੰਟੈਂਟ ਨਹੀਂ ਹੁੰਦਾ, ਕੋਈ ਆਪਣੀ ਗੱਲਬਾਤ ਨਹੀਂ ਹੁੰਦੀ। ਆਹ ਦੇਖੋ, ਆਹ ਬੀਬੀ ਗੰਦ ਪਾਈ ਜਾਂਦੀ ਹੈ, ਆਹ ਦੇਖੋ, ਆਹ ਬੰਦਾ ਗੰਦ ਪਾਈ ਜਾਂਦਾ ਹੈ। ਵੀ ਤੁਸੀਂ ਚਾਰ ਅੱਖਰ ਪੜ੍ਹੇ ਲਿਖੇ ਹੋ, ਆਪਣੀ ਕੋਈ ਚੀਜ਼ ਬਣਾਓ, ਬਥੇਰੇ ਮੈਸੇਜ ਨੇ ਦੁਨੀਆ ਨੂੰ ਦੇਣ ਵਾਸਤੇ, ਸਮਾਜ ਨੂੰ ਦੇਣ ਵਾਸਤੇ। ਜੋ ਮਰਜ਼ੀ ਤੁਸੀਂ ਲੋਕਾਂ ਦੇ ਸਾਹਮਣੇ ਰੱਖੋ, ਤੁਹਾਡੀ ਗੱਲਬਾਤ ਚੰਗੀ ਹੋਊਗੀ, ਅਗਲਾ ਸੁਣੂਗਾ। ਪਰ ਜ਼ਰੂਰੀ ਥੋੜ੍ਹੀ ਹੈ ਵੀ ਤੁਹਾਨੂੰ ਕੇਵਲ ਚਾਰ ਪੈਸੇ ਵੱਧ ਕਮਾਉਣ ਤੱਕ ਮਤਲਬ ਹੁੰਦਾ। ਉਹ ਜਿਵੇਂ ਕਹਿੰਦੇ ਆ ਨਾ, ਬਹੁਤਾ ਖਾਂਦੀ ਥੋੜ੍ਹੇ ਤੋਂ ਵੀ ਜਾਂਦੀ, ਉਹ ਗੱਲਾਂ ਇਹਨਾਂ ਲੋਕਾਂ ਤੇ ਢੁਕਦੀਆਂ ਨੇ। ਤੇ ਹੁਣ ਕਈਆਂ ਦੀ ਪੂਛ ਨੂੰ ਅੱਗ ਲੱਗੀ ਹੈ। ਪੂਛ ਨੂੰ ਅੱਗ ਤਾਂ ਵਕੀਲਾਂ ਦੇ ਨੂੰ ਵੀ ਲੱਗੀ ਹੋਈ ਸੀ, ਕਿਉਂਕਿ ਪਹਿਲਾਂ ਕਮਿਟਮੈਂਟ ਕੀਤੀ ਹੋਣੀ ਹੈ ਵੀ ਇੰਨੇ ਲੱਖ ਲਵਾਂਗੇ, ਕੁੜੀ ਨੂੰ ਕਿਹਾ ਹੋਣਾ ਤੈਨੂੰ ਜਿਤਾ ਦਿਆਂਗੇ, ਮੁੰਡੇ ਨੂੰ ਕਿਹਾ ਹੋਣਾ ਤੈਨੂੰ ਜਿਤਾ ਦਿਆਂਗੇ। ਜਦੋਂ ਅਗਲੇ ਨੇ ਸਮਝੌਤਾ ਕਰ ਲਿਆ, ਹੁਣ ਉਹ ਵੀ ਪਿੱਟੀ ਜਾਂਦੇ ਵੀ ਸਾਡੀ ਫੀਸ ਗਈ। ਪਰ ਕੀ ਤੁਹਾਡਾ ਇੱਕ ਕਿੱਤਾ ਬਣ ਗਿਆ, ਇੱਕ ਧੰਦਾ ਬਣ ਗਿਆ ਵੀ ਇਹੋ ਜਿਹਾ ਕੇਸ ਆਵੇ, ਇਸ਼ੂ ਆਵੇ ਇਹੋ ਜਿਹਾ, ਤੇ ਅਸੀਂ ਆਪਣਾ ਉੱਲੂ ਸਿੱਧਾ ਕਰਨਾ? ਨਾ ਕਰਿਆ ਕਰੋ ਇੱਦਾਂ। ਇੱਕ ਮੈਂ ਹੋਰ ਬੇਨਤੀ ਕਰਨੀ ਹੈ। ਕੱਲ੍ਹ ਇੱਕ ਵੀਡੀਓ ਭੇਜੀ ਕਿਸੇ ਬੰਦੇ ਨੇ, ਜਾਣਬੁੱਝ ਕੇ ਉਸ ਔਰਤ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਉਹ ਔਰਤ ਸ਼ਾਇਦ ਹੋਟਲ ਤੋਂ ਬਾਹਰ ਆਉਂਦੀ ਹੈ ਤੇ ਉਹਦੇ ਮੂਹਰੇ ਮਾਈਕ ਲੈ ਕੇ ਹੋ ਗਏ, "ਇਹ ਕੌਣ ਹੈ ਜੀ? ਤੁਸੀਂ ਹੋਟਲ 'ਚ ਕੀ ਲੈਣ ਗਏ ਸੀ?" ਉਹਦੀ ਵੀਡੀਓ ਬਣਾ ਲਈ। ਤੇ ਫਿਰ ਬਾਅਦ ਦੇ ਵਿੱਚ ਮੈਨੂੰ ਗੱਲਬਾਤ ਦਾ ਪਤਾ ਲੱਗਿਆ ਕਿ ਸਾਨੂੰ 20,000 ਦੇ, ਨਹੀਂ ਤੇਰੀ ਵੀਡੀਓ ਵਾਇਰਲ ਕਰਾਂਗੇ। ਇਹ ਕੀ ਹੈ ਜੀ? ਪਤਾ ਸਰਕਾਰਾਂ ਨੂੰ ਵੀ ਹੈਗਾ, ਪ੍ਰਸ਼ਾਸਨ ਨੂੰ ਵੀ ਹੈਗਾ ਵੀ ਕੀ ਹੋ ਰਿਹਾ, ਪਰ ਲੈ ਦੇ ਕੇ ਕੇਸ ਰਫਾ ਦਫਾ ਹੋ ਜਾਂਦੇ ਆ। ਪਰ ਕੀ ਇਹ ਮੀਡੀਆ ਦਾ ਕਿਰਦਾਰ ਹੈ ਜੀ? ਤੁਹਾਡਾ ਇਹ ਆਉਣ ਵਾਲੀਆਂ ਪੀੜ੍ਹੀਆਂ ਕਿਰਦਾਰ ਦੇਖਣਗੀਆਂ ਤੇ ਤੁਹਾਡੀਆਂ ਕਰਤੂਤਾਂ ਹੋਣਗੀਆਂ। ਮਤਲਬ ਉਹ ਕੁੜੀ ਨੇ ਸਮਝੌਤਾ ਕਰ ਲਿਆ, ਪਰ ਕਈ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ ਵਿੱਚ ਟੰਗ ਫਸਾ ਬੈਠੇ, ਝੱਗਾ ਆਪਣਾ ਚੌੜ ਕਰਾ ਲਿਆ। ਹੁਣ ਮੈਨੂੰ ਪੁੱਛਣਗੇ ਵੀ ਮੈਂ YouTube ਦਾ ਮਾਲਕ ਹਾਂ, ਮੈਂ Facebook ਦਾ ਮਾਲਕ ਹਾਂ, ਵੀ ਤੁਹਾਡਾ ਪੇਜ ਚਲਾ ਦੂੰਗਾ, ਤੁਹਾਡੇ ਫੋਲੋਅਰ ਵਧਾ ਦੂੰਗਾ। ਮੈਂ ਤਾਂ ਤਕਰੀਬਨ ਸੈਂਕੜੇ ਵੀਡੀਓ ਹੋ ਗਈਆਂ ਸਾਡੀਆਂ ਚੈਨਲ ਤੇ ਤੇ ਫੇਸਬੁੱਕ ਪੇਜ ਤੇ, ਕਿਤੇ ਕਿਹਾ ਉਹ ਵੀਡੀਓ ਸ਼ੇਅਰ ਕਰਿਓ, ਉਹ ਵੀ ਜਿੱਥੇ ਕੋਈ ਮੈਨੂੰ ਲੱਗੇ ਵੀ ਜ਼ਰੂਰੀ ਹੁੰਦਾ। ਨਹੀਂ ਮੈਂ ਤਾਂ ਕਿਤੇ ਕਹਿੰਦੇ ਨਹੀਂ ਵੀਡੀਓ ਸ਼ੇਅਰ ਕਰੋ, ਕਦੇ ਨਹੀਂ ਕਹਿੰਦੇ। ਤੁਹਾਡੀ ਗੱਲਬਾਤ ਵਿੱਚ ਦਮ ਹੋਊਗਾ, ਲੋਕ ਸੁਣਨਗੇ। ਹਿੱਕ ਠੋਕ ਕੇ ਐ ਠੋਕ ਵਜਾ ਕੇ ਕਹਿੰਦੇ ਆ ਵੀ ਜਿਹੜਾ ਮੁੱਦਾ ਹੁੰਦਾ ਨਾ, ਉਹਨੂੰ ਸਹੀ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ, ਪੇਸ਼ ਕਰਿਆ ਕਰੋ। ਠੀਕ ਹੈ, ਇਹ ਚਾਰ ਪੈਸੇ ਕਮਾਉਣ ਦਾ ਇੱਕ ਪਲੇਟਫਾਰਮ ਹੈਗਾ, ਤੁਸੀਂ ਕਮਾਓ, ਪਰ ਮਿਹਨਤ ਕਰੋ, ਆਪਣੀ ਗੱਲਬਾਤ ਕਰੋ ਨਾ। ਹੁਣ ਮੇਰੀਆਂ ਵੀਡੀਓ ਚੱਕ ਚੱਕ ਕੇ ਸੈਂਕੜੇ ਲੋਕ ਹੈ ਜਿਹੜੇ ਪਾ ਦਿੰਦੇ ਆ। ਕਈਆਂ ਦੇ ਚੈਨਲ ਬੰਦ ਹੋ ਗਏ ਸੀ ਪਿੱਛੇ ਜੇ, ਸਟ੍ਰਾਈਕਾਂ ਵੱਜੀਆਂ, ਫਿਰ ਮਿੰਨਤਾਂ ਕਰਦੇ ਸੀ, ਗਿਆਨੀ ਜੀ 20,000 ਲੈ ਲਓ, 30,000 ਲੈ ਲਓ, ਕੋਈ ਕਹਿੰਦਾ 50,000 ਲੈ ਲਓ। ਇੱਕ ਨੂੰ ਮੈਂ ਕਿਹਾ ਮੈਂ 5 ਲੱਖ ਲਊਂ, ਦੇਵੇਂਗਾ? ਦੇ ਦਿਆਂਗੇ ਜੀ, ਸਾਨੂੰ ਲੱਖ ਰੁਪਈਆ ਆਉਂਦਾ, ਚੈਨਲ ਬੰਦ ਹੋ ਜੂ। ਮੈਂ ਕਿਹਾ ਨਹੀਂ, ਅਸੀਂ ਇੰਨੇ ਮਰੀ ਜ਼ਮੀਰ ਵਾਲੇ ਨਹੀਂ। ਐਦੋਂ ਮੁੜ ਕੇ ਮੈਂ ਕਿਹਾ ਮੇਰੀ ਵੀਡੀਓ ਪਾਈ ਨਾ। ਮੈਂ ਰੋਕਦਾ ਨਹੀਂ ਕਿਸੇ ਨੂੰ ਵੀ ਵੀਡੀਓ ਨਾ ਚੱਕ ਕੇ ਪਾਓ, ਪਰ ਜੇ ਤੁਸੀਂ ਤੋੜ ਮਰੋੜ ਕੇ ਗੱਲ ਪੇਸ਼ ਕਰਦੇ ਹੋ, ਰਿਸਪੈਕਟ ਤੁਹਾਨੂੰ ਕਰਨੀ ਨਹੀਂ ਆਉਂਦੀ, ਸਰੇਆਮ ਤੁਸੀਂ ਗਾਲੀ ਗਲੋਚ ਕਰਦੇ ਹੋ, ਤੇ ਉਹਨਾਂ ਦੀ ਸਟ੍ਰਾਈਕ ਅੱਜ ਵੀ ਅਸੀਂ ਮਾਰਦੇ ਹਾਂ, ਮਾਰਦੇ ਰਵਾਂਗੇ। ਮੈਂ ਕਹਿੰਦਾ ਮੇਰੀ ਵੀਡੀਓ ਜਿਹਨੇ ਚੱਕ ਕੇ ਪਾਉਣੀ ਹੈ ਪਾਓ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਥੋੜ੍ਹੀ ਬਹੁਤੀ ਸ਼ਰਮ ਤਾਂ ਕਰਿਆ ਕਰੋ, ਆਪਣੀ ਗੱਲਬਾਤ ਵੀ ਕਰਨਾ ਸਿੱਖ ਜਾਓ। ਪਿਓ ਦੀਆਂ ਕਮਾਈਆਂ ਹੋਈਆਂ ਰੋਟੀਆਂ ਖਾਣੀਆਂ ਬੜੀਆਂ ਸੌਖੀਆਂ ਨੇ, ਜਦੋਂ ਆਪ ਕਮਾ ਕੇ ਖਾਣੀਆਂ ਪੈਂਦੀਆਂ ਨੇ ਨਾ, ਪਤਾ ਉਦੋਂ ਲੱਗਦਾ ਹੈ। ਤੇ ਇਹ ਜਿਹੜੀ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ, ਇਹ ਮੁੱਦਾ ਛਿੜਿਆ ਸੀ, ਉਹਨਾਂ ਪਰਿਵਾਰਾਂ ਦੀ ਮਰਜ਼ੀ ਹੈ, ਗਲਤੀ ਕੌਣ ਨਹੀਂ ਕਰਦਾ, ਇੱਥੇ ਦੁੱਧ ਧੋਤਾ ਕੌਣ ਹੈ, ਕੌਣ ਭਲਾ ਮਾਨਸ ਹੈ ਇੱਥੇ? ਸਾਰੇ ਗਲਤੀਆਂ ਕਰਦੇ ਆ, ਪਰ ਮੱਤਾਂ ਦੇਣ ਵਾਸਤੇ ਐਵੇਂ ਨਾ ਤੁਰ ਪਿਆ ਕਰੋ। ਉਹਨਾਂ ਦਾ ਮਸਲਾ ਸੀ, ਅਗਲੇ ਨੇ ਸੁਲਝਾ ਲਿਆ ਕਿ। ਤੇ ਇਹ ਸਾਡੇ ਲਈ ਇੱਕ ਮੈਸੇਜ ਹੁੰਦਾ, ਸਬਕ ਹੁੰਦਾ। ਜਾਂ ਜਦੋਂ ਕਿਸੇ ਦੇ ਹੱਕ ਵਿੱਚ ਖੜਨਾ ਹੁੰਦਾ ਨਾ, ਉਦੋਂ ਪੁੱਛਗਿੱਛ ਕਰ ਲਿਆ ਕਰੋ। ਕਈਆਂ ਨੇ ਵੀਡੀਓ ਪਾਤੀਆਂ, ਇਹ ਮੁੰਡਾ ਮਿਲ ਜੇ ਸਾਨੂੰ ਫਿਰ ਬਣਾਵਾਂਗੇ ਬੰਦੇ ਦਾ ਪੁੱਤ, ਤੇ ਝੱਗਾ ਚੌੜ ਆਪਣਾ ਕਰਾ ਕੇ ਬੈਠੇ। ਜਾਣੀ ਕਿ ਬਿਨਾਂ ਮਤਲਬ ਤੋਂ ਬੇਲੋੜਾ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਇਹਦੇ ਅਰਥ ਹਾਲੇ ਪਰਮਾਤਮਾ ਵਾਸਤੇ ਆ, ਪਰ ਸੰਸਾਰ ਦੇ ਵਿੱਚ ਵੀ ਇਹ ਅਰਥ ਢੁਕਦੇ ਆ ਵੀ ਜਿੰਨਾ ਬਹੁਤਾ ਬੋਲੋਗੇ ਨਾ, ਓਨਾ ਬਹੁਤਾ ਉਹਦਾ ਅਸਰ ਹੁੰਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।